ਡਾਕਟਰ ਰੋਹਿਣੀ ਵੱਲੋਂ ਇੱਕ ਪ੍ਰੋਗਰਾਮ ਅਮੀਰਾ ਫਾਰਮ ਵਿੱਚ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਡਾਕਟਰ ਨਵਜੋਤ ਕੌਰ ਸਿੱਧੂ ਅਤੇ ਪੰਜਾਬੀ ਕਲਾਕਾਰ ਘੁੱਲੇ ਸ਼ਾਹ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਡਾਕਟਰ ਰੋਹਿਣੀ ਵੱਲੋਂ ਯੋਗਾ ਤੇ ਮੈਡੀਟੇਸ਼ਨ ਤੇ ਲਿਖੀ ਗਈ ਕਿਤਾਬ ਨੂੰ ਰਿਲੀਜ਼ ਕੀਤਾ। ਇਸ ਮੌਕੇ ਡਾਕਟਰ ਸਿੱਧੂ ਨੇ ਕਿਹਾ ਕਿ ਸਾਨੂੰ ਜ਼ਿੰਦਗੀ ਦੇ ਵਿੱਚ ਹਮੇਸ਼ਾ ਖੁਸ਼ ਰਹਿਣਾ ਚਾਹੀਦਾ ਹੈ ਅਤੇ ਕਦੇ ਵੀ ਆਉਣ ਵਾਲੀਆਂ ਮੁਸ਼ਕਲਾਂ ਤੋਂ ਘਬਰਾਉਣਾ ਨਹੀਂ ਚਾਹੀਦਾ, ਯੋਗਾ ਕਰਨਾ ਚਾਹੀਦਾ ਹੈ ਅਤੇ ਆਪਣੇ ਸਰੀਰ ਨੂੰ ਤੰਦਰੁਸਤ ਤੇ ਸਿਹਤਮੰਦ ਰੱਖਣਾ ਚਾਹੀਦਾ ਹੈ।
Special song from Sukhnandan ji.
ਬਸ।
ਆਪਣੇ ਆਪ ਨੂੰ ਬਲੈਸਡ ਫੀਲ ਕਰਦੀ ਹਾਂ ਕਿ ਅੱਜ ਮੈਨੂੰ ਉੱਥੇ ਮੌਕਾ ਮਿਲਿਆ ਡਾਕਟਰ ਰੋਹਿਣੀ ਵਰਮਾ ਜੀ ਦੀ ਬੁੱਕ ਲਾਂਚ ਦਾ, ਅ, ਜਿਹੜੀ ਕਿ ਯੋਗਾ ਤੇ ਮੈਡੀਟੇਸ਼ਨ ਬਾਰੇ ਹੈ, ਕਿਉਂਕਿ ਮੈਂ ਹਮੇਸ਼ਾ ਇਸੇ ਦੀ ਗੱਲ ਕਰਦੀ ਹਾਂ ਕਿ ਜਦੋਂ ਤੱਕ ਬੰਦੇ ਆਪਣੀ ਬਾਡੀ ਨੂੰ ਫਿਜ਼ੀਕਲੀ ਫਿਟ ਨਹੀਂ ਕਰਦੇ। ਦੇਖੋ, ਤੁਹਾਡੀ ਅ, ਜਿਹੜੀ ਬਾਡੀ ਹੈ ਉਹ ਤੁਹਾਡਾ ਮੰਦਿਰ ਤੇ ਗੁਰਦੁਆਰਾ ਹੈ, ਕਿਉਂਕਿ ਉਹਦੇ ਵਿੱਚ ਕੌਣ ਰਹਿੰਦਾ? ਰੱਬ ਵਸਦਾ ਹੈ।
ਹਾਂਜੀ ਹਾਂਜੀ
ਜਿਹੜੀ ਤੁਹਾਡੀ ਆਤਮਾ ਹੈ ਉਹ ਪਰਮਾਤਮਾ ਦਾ ਅੰਸ਼ ਹੈ।
ਹਾਂਜੀ।
ਜੇ ਉਹਨੂੰ ਆਪਾਂ ਪਵਿੱਤਰ ਨਹੀਂ ਰੱਖਾਂਗੇ ਤਾਂ ਅੰਦਰ ਆਤਮਾ ਆਪਣੇ ਆਪ ਨੂੰ ਫਲਰਿਸ਼ ਨਹੀਂ ਕਰ ਪਾਊਗੀ। ਸੋ ਉਹ ਕਿਹਦੇ ਨਾਲ ਹੋਊਗਾ? ਯੋਗਾ ਨਾਲ।
ਹਾਂਜੀ।
ਧਿਆਨ ਕਿਹਦੇ ਨਾਲ? ਧਿਆਨ ਦਾ ਮਤਲਬ ਕੀ ਹੈ ਕਿ ਆਪਣੀ ਆਤਮਾ ਨੂੰ ਪਰਮਾਤਮਾ ਦੇ ਨਾਲ ਲਿੰਕ ਕਰਨਾ, ਤਾਂ ਕਿ ਤੁਸੀਂ ਤੁਹਾਡੀ ਉਹ ਇਹ ਸਮਝ ਆ ਜਾਏ ਵੀ ਜਿਹੜਾ ਵੀ ਇਨਸਾਨ ਇਸ ਧਰਤੀ ਤੇ ਪੈਦਾ ਹੋਇਆ, ਜਿਹੜਾ ਵੀ ਜੀਵ ਜੰਤੂ, ਜਾਨਵਰ, ਪੇੜ, ਇਹ ਸਾਰੇ ਆਪਣੇ ਆ। ਇਹ ਪਰਮਾਤਮਾ ਨੇ ਆਪਾਂ ਨੂੰ ਦਿੱਤੇ ਹੈ। ਆਪਾਂ ਇੱਥੇ ਆਏ ਹਾਂ ਥੋੜੀ ਦੇਰ ਲਈ ਇਸ ਸ੍ਰਿਸ਼ਟੀ ਨੂੰ ਵਧੀਆ ਬਣਾਉਣ ਦੇ ਲਈ। ਸੋ ਇਕੱਠੇ ਇੱਕ ਦੂਜੇ ਦਾ ਹੱਥ ਫੜ ਕੇ ਅ, ਚੱਲਾਂਗੇ ਅੱਗੇ ਤਾਂ ਆਪਾਂ ਕੁਝ ਭਲਾ ਕਰ ਪਾਵਾਂਗੇ, ਕਿਉਂਕਿ
ਬੱਦਾ ਸਾਹਿਬ ਤੁਹਾਡਾ, ਤੁਸੀਂ ਬਹੁਤ ਪਿਆਰੇ ਸੱਜਣ ਹੋ, ਜਿੱਥੇ ਮਿਲਦੇ ਹੋ ਬੜੇ ਪਿਆਰ ਨਾਲ ਮਿਲਦੇ ਹੋ। ਔਰ ਔਰ ਅੱਜ ਇਹ ਮਾਹੌਲ ਇੱਕ ਬਹੁਤ ਵਧੀਆ ਪ੍ਰੋਗਰਾਮ ਅ, ਕਈ ਵਾਰੀ ਸ਼ੁਰੂ ਹੁੰਦਾ ਨਾ ਤੇ ਕਹਿੰਦੇ ਕਈ ਵਾਰੀ ਬੋਰ ਹੋ ਜਾਂਦਾ, ਪਰ ਕਹਿੰਦੇ ਹੁਣ ਪ੍ਰੋ- ਖਤਮ ਹੀ ਨਾ ਹੋਵੇ, ਕਿਉਂਕਿ ਉਧਰ ਹਲੇ ਪ੍ਰੋਗਰਾਮ ਚੱਲ ਰਿਹਾ।
ਹਾਂਜੀ
ਤੇ ਇੱਕ ਵਾਰੀ ਫੇਰ ਮੈਂ ਅ, ਸਾਰਿਆਂ ਦਾ, ਤੁਹਾਡਾ ਤੇ ਤੁਹਾਡੇ ਚੈਨਲ ਦਾ ਸ਼ੁਕਰੀਆ ਅਦਾ ਕਰਨਾ ਜਿਨ੍ਹਾਂ ਨੇ ਅੱਜ ਰੂਬਰੂ ਕਰਵਾਇਆ ਲੋਕਾਂ ਨੂੰ। Thank you.
अ, मैं अपनी बुक के बारे में सिर्फ यही कहना चाहूँगी, अगर मैंने योगा पे बुक लिखी है, ये योगा नहीं है, ये सांसें हैं। सांसों को फॉलो करो। सारे योगा इंस्ट्रक्टर दुनिया के सिर्फ सांसों को फॉलो करके लोगों को ठीक करें। अगर उन्होंने इतना कर लिया ना, तो ज़रूरी है कैंसर का फोर्थ स्टेज का पेशेंट भी ठीक हो सकता है, किडनी जिसकी रह गई है वो भी ठीक हो सकते हैं। सिर्फ सांसों को फॉलो करो। लेफ्ट साइड, राइट साइड किसकी खराब है, उसको ठीक कर दो, वो बंदा ठीक हो गया। फिर योगा के आसन उनको कराओ। मेरी किताबों में सिर्फ यही है।
ਇਹ ਸਨ ਡਾਕਟਰ ਰੋਹਨੀ ਵੋਹਰਾ, ਜਿਨ੍ਹਾਂ ਨੇ ਆਪਣੀ ਕਿਤਾਬ ਅੱਜ ਰਿਲੀਜ਼ ਕੀਤੀ ਹੈ। ਇੱਥੇ ਡਾਕਟਰ ਨਵਜੋਤ ਕੌਰ ਸਿੱਧੂ ਤੇ ਘੁੱਲੇ ਸ਼ਾਹ ਤੇ ਹੋਰ ਵੀ ਮਹਾਨ ਸ਼ਖਸੀਅਤ ਆਈਆਂ ਹਨ, ਜਿਨ੍ਹਾਂ ਨੇ ਇਸ ਕਿਤਾਬ, ਇਹਨਾਂ ਦੀ ਲਿਖੀ ਕਿਤਾਬ ਰਿਲੀਜ਼ ਕੀਤੀ। ਡਾਕਟਰ ਰੋਹਨੀ ਵੋਹਰਾ ਨੇ ਕਿਹਾ ਕਿ ਯੋਗਾ ਦੇ ਨਾਲ ਅਸੀਂ ਕਈ ਬਿਮਾਰੀਆਂ ਠੀਕ ਕਰ ਸਕਦੇ ਹਾਂ, ਇਸ ਕਰਕੇ ਸਾਨੂੰ ਯੋਗਾ ਵੱਲ ਧਿਆਨ ਦੇਣਾ ਚਾਹੀਦਾ ਹੈ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ, ਅੰਮ੍ਰਿਤਸਰ।